ਹਾਰੇ, ਨਾਮ ਯਾਦ ਰੱਖੀ, ਮੇਲ ਹੋਣਗੇ ਦੁਬਾਰੇ। ਨਾਮ ਯਾਦ ਰੱਖੀ, ਮੇਲ ਹੋਣਗੇ ਦੁਬਾਰੇ। ਪਰਮ, ਪਰਮ ਇੱਕ ਪਾਸੇ ਕਹਿੰਦੇ ਕੋਟ ਸ਼ਮੀਰ, ਦੂਜੇ ਪਾਸੇ ਕਹਿੰਦੇ ਕਲਿਆਣ ਸੁੱਖਾ। ਲੋ ਜੀ, ਨੰਬਰ ਕਹਿੰਦੇ ਕੋਟ ਸ਼ਮੀਰ ਦੀ ਟੀਮ ਦਾ। ਅਗਲੀਆਂ ਟੀਮਾਂ ਨੂੰ ਦਿੱਤੀ ਹੋਈ ਆਵਾਜ਼ਾਂ ਮਾਰੀ ਚੱਲੀ ਮੇਰਾ ਵੀਰ।
ਠੀਕ ਹੈ ਜੀ, ਜੋ ਹੁਕਮ ਮੇਰੇ ਆਕਾ। ਗਹਿਰੀ ਭਾਗੀ ਤੇ ਗਾਟ ਵਾਲੀ, ਇਹ ਟੀਮਾਂ ਦਾ ਜਿਹੜਾ ਮੈਚ ਹੋਊਗਾ। ਮੈਂ ਵੀ ਕਲਿਆਣਾ ਵਾਲਿਓ, ਅੱਜ ਹਰਮਨ ਲੋਟ ਹੀ ਨਹੀਂ ਆਉਂਦੀ ਕੋਟ ਸ਼ਮੀਰ ਵਾਲੀ, ਕੁਛ ਕਰਨਾ ਪੈਣਾ। ਰਮਣਾ ਬਾਈ ਕਹਿੰਦਾ ਵੀ ਜਿਹੜਾ ਹਰਮਨ ਨੂੰ ਜੱਫਾ ਲਾਊ ਪੰਜ ਸੌ ਰੁਪਇਆ ਆਉਣਾ। ਮੇਰੇ ਵੀਰੋ, ਸਾਡੇ ਦਾਨੀ ਸੱਜਣਾ ਦਾ ਵੀ ਧੰਨਵਾਦ ਹੈ। ਆ ਜਿਹੜੇ ਤੁਸੀਂ ਪੈਸੇ ਦਿੰਦੇ ਹੋ ਨਾ, ਇੱਕ ਗੱਲ ਯਾਦ ਰੱਖਿਓ, ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਨੇ ਅਖਾੜੇ ਰਚਾਏ ਸੀਗੇ, ਕੁਸ਼ਤੀਆਂ ਕਰਾਈਆਂ ਸੀਗੀਆਂ। ਉਹਨਾਂ ਦਾ ਜਿਹੜਾ ਮਾਨ ਸਨਮਾਨ ਸੀਗੀ, ਉਹ ਸਾਡੀ ਸੰਗਤ ਕਰਦੀ ਸੀਗੀ। ਤੇ ਗੁਰਬਾਣੀ ਦੇ ਵਿੱਚ ਵਚਨ ਵੀ ਹੈ, ਮੱਲ ਅਖਾੜਾ ਰਚਿਆ ਆਪੇ ਛਿੰਝ ਕਰਾਈ। ਇਹ ਨੋਟ ਕਰਿਓ, ਜਿਹੜਾ ਤੁਸੀਂ ਦਾਨ ਦਿੰਦੇ ਹੋ ਤੁਹਾਨੂੰ ਪੰਜ ਗੁਣਾ ਵੱਧ ਮਿਲੂਗਾ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਮੇਰੇ ਵੀਰੋ, ਸਾਰੇ ਦਾਨੀ ਸੱਜਣ ਇਹਨਾਂ ਦਾ ਦਾਨ ਕਰਿਆ ਕਰੋ। ਇਹ ਜਿਹੜੀ ਕਬੱਡੀ ਹੈ, ਇਹ ਕੁਸ਼ਤੀਆਂ ਚੋਂ ਨਿਕਲੀ ਹੋਈ, ਘੋਲਾਂ ਚੋਂ ਨਿਕਲੀ ਹੋਈ ਖੇਡ ਹੈ ਮੇਰੇ ਵੀਰੋ। ਇਹ ਗੁਰੂਆਂ ਪੀਰਾਂ ਦੀ ਖੇਡ ਹੈ। ਲਓ ਸਾਹਮਣੇ ਮਿਹਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਫਿਰ ਵਾਧੀ ਹੋਈ, ਫੜਿਆ ਹੋਇਆ ਗੁੱਟ ਮੇਰੇ ਮਿੱਤਰੋ। ਇਸ ਵੇਲੇ ਕਲਿਆਣ ਸੁੱਖੇ ਦੀ ਖਿਡਾਰਨ ਬਹੁਤ ਸੋਹਣਾ ਜੱਫਾ ਲਾ ਗਈ ਹੈ। ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜੁੜਦਾ ਹੈ। ਅਗਲੀ ਰੇਡ ਪਾਉਣ ਦੇ ਲਈ ਫੇਰ ਇਧਰੋਂ ਤਿਆਰ ਬਰ ਤਿਆਰ ਖਿਡਾਰਨ ਵਾਧੀ ਹੋਈ। ਰਾਜੇ ਪ੍ਰਧਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਭੁੱਖ ਵਾਲੇ ਦਾ। ਮੈਂ ਵੀ ਬਲਤੇਜ ਤੇਰੀ ਬਦੌਲਤ ਤੇਰੇ ਪਿਆਰ ਸਦਕਾ ਐਲਾਨ ਕਰਦਾ ਸਾਡਾ ਵੀਰ ਵੀ ਕਲਿਆਣ ਸੁੱਖੇ ਦੀ ਸਾਰੀ ਟੀਮ ਨੂੰ ਜਿਹੜੇ ਮੇਲੇ ਤੇ ਕਹਿਣਗੇ ਆਪਾਂ ਵੱਡੇ ਵਾਲ ਪੇਪਰਾਂ ਦਾ ਮਾਨ ਸਨਮਾਨ ਦੇ ਰਹੇ ਆ। ਲਓ ਇਸ ਲਈ ਹੰਦ ਰੇਡਰ ਦਾ ਤੇ ਲੇਹ ਦਾ ਵੀ ਸਨਮਾਨ ਹੋਊਗਾ। ਉਹ ਅਸੀਂ ਦੱਸਾਂਗੇ ਵੀ ਕਿਹੜੀ ਲੀਗ ਤੇ ਹੋਵੇਗਾ। ਉਸ ਲੜਕੀ ਦਾ ਕੋਰਸ ਵੀ ਵਾਲੀ ਦਾ ਵਾਲ ਪੇਪਰ ਦੇ ਨਾਲ ਮਾਨ ਸਨਮਾਨ ਹੋਣਾ ਹੈ। ਰੇਡ ਹਰਮਨ ਦੀ, ਜਿਹੜੀ ਜਾਫੀ ਇਸ ਨੌਜਵਾਨ ਮੁਟਿਆਰ ਨੂੰ ਜੱਫਾ ਲਾਵੇਗੀ ਉਹਨੂੰ ਪੰਜ ਸੌ ਦਿੱਤਾ ਜਾਣਾ ਹੈ ਸਾਡੇ ਵੀਰ ਵੱਲੋਂ। ਆਓ ਸਾਹਮਣੇ ਕਬੱਡੀ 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 ਕਬੱਡੀ। ਆਹ ਸਾਹਮਣੇ ਪੈ ਗਿਆ ਪੰਗਾ ਮੇਰੇ ਮਿੱਤਰੋ, ਪਰ ਹਰਮਨ ਵਾਟਾਂ ਵੜਦੀ ਆਉਂਦੀ ਹੈ, ਹਰਮਨ ਧੂੜਾਂ ਪੱਟਦੀ ਆਉਂਦੀ ਹੈ, ਹਰਮਨ ਪੱਤੇ ਝਾੜਦੀ ਆਉਂਦੀ ਹੈ, ਆਪਣੀ ਟੀਮ ਦੇ ਹਿੱਸੇ ਪਾਉਣ ਦਾ ਵਾਅਦਾ ਕਰਦੀ ਹੈ। ਤੇ ਰਮਨ ਰੋੜੀ ਕਪੂਰੇ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ ਭਰਾ ਦਾ। ਉਹ ਪਰਮ ਦੀ ਰੇਡ ਤੇ ਸੁਖਲੀਨ ਗੱਲ ਕਰਦੀ ਹੈ।
ਲਓ ਜੀ, ਪਰਮ ਸਾਹਮਣੇ ਵੀ ਕਹਿੰਦੇ ਫੇਰ ਮੁਕਾਬਲਾ ਉਹੀ ਉਹੀ ਜਗ੍ਹਾ ਉਹੀ ਸਮਾਂ, ਤਿੰਨ ਤਿਆਰ ਬਰ ਤਿਆਰ ਨੇ। ਇੱਕ ਪਾਸੇ ਕਹਿੰਦੇ ਪਰਮ, ਇੱਕ ਪਾਸੇ ਕੋਟਸ਼ਮੀਰ, ਦੂਜੇ ਪਾਸੇ ਥੋੜਾ ਪਿਆਰ ਨਾਲ ਭੈਣੇ, ਥੋੜਾ ਪਿਆਰ ਨਾਲ ਖੇਡਣਾ ਆਪਣਾ। ਲਓ ਜੀ, ਦੂਜੇ ਅਗਲੀਆਂ ਟੀਮਾਂ ਨੂੰ ਆਵਾਜ਼ਾਂ ਮਾਰ ਲਈ।
ये अखाड़ा है जौहर आज़माने के लिए, जिसका जी चाहे वो जौहर जमा सकता है। ਜਦੋਂ ਕਬੱਡੀ ਦਾ ਮੈਦਾਨ ਹੋਵੇ ਜਾਂ ਜੰਗ ਦਾ ਮੈਦਾਨ ਹੋਵੇ, ਕਹਿ ਦਈਏ ਕੋਈ ਵੀ ਮੈਦਾਨ ਹੋਵੇ, ਕਿਸੇ ਵੀ ਗੇਮ ਦੇ ਵਿੱਚ ਉਦੋਂ ਜਿੱਤਣਾ ਜ਼ਰੂਰੀ ਹੈ। ਉਦੋਂ ਮੇਰੇ ਵੀਰੋ ਜੇ ਤਿੰਨ ਰੇਡਾਂ ਭੱਜ ਗਈ, ਸਾਡੇ ਬਾਈ ਅਮਨੀ ਵੱਲੋਂ ਪੰਜ ਸੌ ਦਿੱਤਾ ਜਾਣਾ ਮੇਰੇ ਵੀਰੋ ਹਰਮਨ ਨੂੰ। ਇੱਕ ਰੇਡ ਹੋਈ ਹੈ ਤੇ ਦੋ ਬਾਕੀ ਹੈ। ਹਰਮਨ, ਜੇ ਕਲਿਆਣਾ ਵਾਲੇ ਤੁਸੀਂ ਜੱਫਾ ਲਾਤਾ, ਤਿੰਨਾਂ ਦੇ ਵਿੱਚੋਂ ਇੱਕ ਲਾ ਗਏ ਆ, ਜਿਹੜੀ ਜਾਫੀ ਨੇ ਜੱਫਾ ਲਾ ਨੂੰ ਪੰਜ ਸੌ ਦਿੱਤਾ ਜਾਣਾ। ਪਰਮ ਆ ਗਈ ਹੈ ਰੇਡ ਪਾਉਣ ਦੇ ਲਈ, ਸੁਖਲੀਨ ਗੱਲ ਕਰਦੀ ਹੈ।
ਲੋ ਜੀ ਪਰਮ ਸਾਹਮਣੇ ਫੇਰ ਕਹਿੰਦੇ ਤਿੰਨ ਤਿਆਰ ਬਤਿਆਰ ਨੇ, ਪਰ ਆਈ ਹੋਈ ਆ। ਅੱਜ ਵੇਖਾਂਗੇ ਕਿ ਕੀ ਹੁੰਦਾ। ਗੱਲਾਂ ਬਾਤਾਂ ਕਹਿੰਦੇ ਸਮੇਂ ਤੇ ਮੁੱਕਣੀਆਂ, ਕਦੇ ਇੱਧਰ ਕਦੇ ਉੱਧਰ, ਪਰ ਇੱਕ ਕਹਿੰਦੇ ਕੀਤੀ ਹੋਈ ਟਰਾਈ ਤੇ ਨੰਬਰ ਕਹਿੰਦੇ ਪਰਮ ਦਾ ਜੀ। ਸੋਮਾ ਸੋਮਾ ਨਾਮ ਹੈ ਕਹਿੰਦੇ ਕੁੜੀ ਦਾ। ਲੋ ਜੀ ਸਾਹਮਣੇ ਵੀ ਕਹਿੰਦੇ ਫੇਰ ਤਿੰਨ ਤਿਆਰ ਬਤਿਆਰ ਨੇ, ਇੱਕ ਪਾਸੇ ਕਹਿੰਦੇ ਸੋਮਾ।
ਅੱਜ ਪਥਰਾਲੇ ਵਾਲੇ ਬਾਬੇ ਵਾਲੇ ਵੀ ਆਏ ਆ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਦੀਪੂ ਹੋਣਾ ਦਾ, ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਥਰਾਲੇ ਵਾਲੇ ਕਹਿੰਦੇ ਵੀ ਆਪਾਂ ਵੀ ਪੀਤਿਆ ਖਿੱਚਦੇ ਆ ਕੰਮ ਨੂੰ। ਆਪਣੀ ਲੀਗ ਦੇ ਜਿਹੜੇ ਸ਼ਹੀਦ ਦੀਪ ਸਿੱਧੂ ਬਠਿੰਡਾ ਲੀਗ ਦੇ ਮੈਚ ਹੋਣਗੇ ਪਥਰਾਲੇ ਦੀ ਧਰਤੀ ਤੇ, ਸਾਡੇ ਵੀਰ ਜਿੰਦਰ ਹੋਣਾ ਨੇ ਚੋਟੀ ਦੀ ਕਬੱਡੀ ਖੇਡੀ ਹੈ। ਦੀਪੂ ਹੋਣੀ ਕਹਿੰਦੇ ਵਿਸ਼ੇਸ਼ ਤੌਰ ਤੇ ਲੀਗ ਨਰੋਲ ਦੇ ਮੈਚ ਖੇਡਦੇ ਆ, ਬੜੇ ਸੋਹਣੇ ਖਿਡਾਰੀ ਹੈ। ਰੇਡ ਤੇ ਚੱਲੀ ਆ ਖਿਡਾਰਨ ਕਲਿਆਣ ਸੁੱਖੇ ਵਾਲੀ ਮੇਰੇ ਵੀਰੋ। ਤੇ ਦੂਜੇ ਪਾਸੇ ਪੰਗਾ ਕੋਟ ਸ਼ਰੀਰ ਵਾਲਾ ਨਾਲ ਪੈ ਗਿਆ ਮੇਰੇ ਮਿੱਤਰੋ, ਫੜੀਆਂ ਲੱਤਾਂ। ਅੱਜ ਮੈਨੂੰ ਲੱਗਦਾ ਵੀ ਕਲਿਆਣਾ ਦਾ ਊਠ ਪਹਾੜ ਕੇ ਨੀਚੇ ਆ ਗਿਆ, ਪਰ ਸਾਹਮਣੇ ਬਚਾਅ ਹੋ ਗਿਆ, ਬਚਾਅ ਹੋ ਗਿਆ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਦੋ ਕਬੱਡੀਆਂ ਪੈ ਗਈਆਂ, ਇੱਕ ਬਾਕੀ ਰਹਿ ਗਈ। ਅਜੇ ਆਹ ਜੱਫਾ ਲੱਗ ਗਿਆ ਤਾਂ ਉਸ ਜਾਫੀ ਨੂੰ ਪੰਜ ਸੌ ਤੇ ਨਹੀਂ ਇਸ ਰੇਡਰ ਨੂੰ ਦਿੱਤਾ ਜਾਣਾ। ਸਾਡਾ ਅਮਲੀ ਵੀਰ ਕਹਿੰਦਾ ਵੀ ਜੇ ਦੋ ਕਬੱਡੀਆਂ ਪੈ ਗਈਆਂ, ਇੱਕ ਕਬੱਡੀ ਆ ਲਾਸਟ ਹੈ, ਜਿਹੜੀ ਖਿਡਾਰਨ ਕਲਿਆਣਾ ਵਾਲੀ ਜੱਫਾ ਲਾਊ ਪੰਜ ਸੌ ਦੀ ਹੱਕਦਾਰ ਹੋਊਗੀ। ਇੱਕ ਸੌ, ਦੋ ਸੌ, ਢਾਈ ਸੌ, ਪੌਣੇ ਤਿੰਨ ਸੌ, ਸਾਢੇ ਚਾਰ ਤੇ ਪੰਜ ਸੌ ਚੱਲਿਆ ਮੇਰੇ ਵੀਰੋ। ਮੈਂ ਵੀ ਉਹਨੇ ਪੰਜ ਸੌ ਇਸ ਖਿਡਾਰਨ ਨੂੰ ਦੇ ਦੂ ਸਾਡਾ ਵੀਰ ਹਾਂਜੀ ਹਰਮਨ। ਨਹੀਂ ਜੀ, ਹੋ ਗਈਆਂ ਜੀ ਤਿੰਨ ਪੂਰੀਆਂ ਹੋ ਗਈਆਂ, ਹੋ ਗਈਆਂ ਜੀ। ਗਹਿਰੀ ਬੁੱਟਰ ਵਾਲਾ ਨਿੱਕੂ ਭਰਾ ਸਾਡਾ ਜਿੱਥੇ ਬਾਤ ਸੁਣਦਾ ਹੈ ਉਹ ਜ਼ਰੂਰ ਸੰਪਰਕ ਕਰੇ। ਜਿਹੜਾ ਹੁਣੇ ਖੇਡ ਕੇ ਗਿਆ ਨਿੱਕੂ ਸਾਡਾ ਵੀਰ, ਸਟੇਜ ਦੇ ਕੋਲ ਆ ਕੇ ਸੰਪਰਕ ਕਰੇ। ਪਰਮ ਰੇਡ ਪਾਉਣ ਦੇ ਲਈ ਵਾਧੀ ਆ ਵੀ ਨਿੱਕਿਆ, ਇਧਰ ਵੀਰ ਯਾਦ ਕਰ ਰਿਹਾ ਤੈਨੂੰ। ਗਾਟ ਵਾਲੀ ਦੀ ਟੀਮ ਆਓ ਜੀ, ਗਾਟ ਵਾਲੀ, ਗਹਿਰੀ ਭਾਗੀ ਤੇ ਗਾਟ ਵਾਲੀ ਦਾ ਮੈਚ ਹੋਊਗਾ।
ਗਹਿਰੀ ਭਾਗੀ ਤੇ ਗਾਟ ਵਾਲੀ। ਗੱਗੂ ਵੀਰ ਨੂੰ ਮੇਰੀ ਬੇਨਤੀ ਹੈ, ਜਿੱਥੇ ਮੇਰੀ ਆਵਾਜ਼ ਸੁਣਦਾ ਮੇਰੇ ਕੋਲੇ ਪਹੁੰਚ ਜਾਵੇ। ਗਾਟ ਵਾਲੀ ਤੇ ਗਹਿਰੀ ਭਾਗੀ। ਲਓ ਜੀ ਇੱਧਰ ਕਹਿੰਦਾ ਹਰਮਨ ਟੱਕਰ ਹੋ ਚੁੱਕੀ ਆ। ਹੁਣ ਮੁਕਾਬਲਾ ਕਹਿੰਦੇ ਬੀਬੀ ਸੱਤ ਆ। ਹੁਣ ਵੇਖਣਾ ਕਹਿੰਦੇ ਕੀ ਹੁੰਦਾ ਮੁਕਾਬਲਾ ਕਹਿੰਦੇ ਹੁਣ ਹੋਇਆ ਟੱਕਰ ਹੀਰੇ ਦੀ ਤੇ ਨੰਬਰ ਕਹਿੰਦੇ ਜਾਫੀ ਦਾ ਜੀ।
ਜੀ ਆਪਣੇ ਪੰਜ ਸੌ ਤੇ ਆ ਗਿਆ, ਹੁਣ ਉਹਨੂੰ ਜੱਫਾ ਵੀ ਪੈ ਗਿਆ।
ਚੱਲ ਫਿਰ ਇੱਕ ਪੰਜ ਸੌ ਹੋਰ ਭੇਜ ਦੇ ਯਾਰ, ਜਾਫੀ ਦਾ ਮਾਣ ਕਰਦੇ। ਜਾਂ ਲੈ ਕੇ ਆ ਫੜ ਕੇ ਭੱਜ ਕੇ ਮੇਰਾ ਵੀਰ। ਇਹ ਸਾਡਾ ਭਰਾ ਹੈ, ਇਹ ਸਾਡੇ ਜ਼ਿਲ੍ਹੇ ਬਠਿੰਡੇ ਵਾਲੇ, ਇਹ ਸਾਡੇ ਪਿੰਡਾਂ ਦੇ ਭਰਾ ਨੇ। ਇਹਨਾਂ ਦੇ ਜਿਗਰੇ ਵੱਡੇ ਐ, ਇਹਨਾਂ ਦੇ ਦਿਲ ਵੱਡੇ ਐ, ਕਿਉਂਕਿ ਦਿਲ ਤੋਂ ਬਿਨਾਂ ਦਾਨ ਵੀ ਨਹੀਂ ਦਿੱਤਾ ਜਾਂਦਾ। ਗੁਰਪ੍ਰੀਤ ਬਾਈ, ਇਹ ਪਿਆਰ ਹੈ ਤੁਹਾਡਾ, ਜਿਉਂਦੇ ਵਾਦੇ ਰਹੋ ਸਾਰੇ ਵੀਰ। ਹਰਮਨ ਦਾ ਪੰਜ ਸੌ ਤੇ ਇਧਰ ਕਲਿਆਣਾ ਵਾਲੀ ਨੇ ਜਿਹਨੇ ਜੱਫਾ ਲਾਇਆ ਸੀ ਉਹਦਾ ਪੰਜ ਸੌ ਮੇਰੇ ਕੋਲੇ ਹੈ। ਜਦੋਂ ਜਾਣ ਲੱਗੇ ਜ਼ਰੂਰ ਲੈ ਜਿਓ, ਨਹੀਂ ਅਸੀਂ ਖਾਤੇ 'ਚ ਪਾ ਦੇਣਾ, ਅਕਾਊਂਟ 'ਚ ਪਾ ਦੇਣਾ।
ਆਪਾਂ ਬਾਈ ਰੇਡਾਂ ਦਾ ਪੰਜ ਸੌ ਲਵਾ ਅੱਧੋ ਅੱਧ ਕਰ ਲਾਂਗੇ।
ਜੇਤੂ ਟੀਮ ਕਲਿਆਣ ਸੁੱਖੇ ਦੀ, ਜ਼ੋਰਦਾਰ ਤਾੜੀਆਂ ਮਾਰੋ ਵੀ ਫਾਈਨਲ 'ਚ ਪਹੁੰਚ ਗਈ ਹੈ। ਰਾਜਾ ਪ੍ਰਧਾਨ ਨੂੰ ਦੇ ਦੇ ਮੁਬਾਰਕਾਂ, ਬਲਤੇਜ ਧੁੱਚ ਵਾਲੇ ਵੀਰ ਨੂੰ ਦੇ ਦੇ ਮੁਬਾਰਕਾਂ ਵੀ ਹਰਮਨ ਆ ਤੇਰੀ ਇੱਕ ਕਬੱਡੀ।
ਕਿਹੜੀ ਜਿੱਤ ਗਈ ਹੁਣ?